ਬਹੁਤ ਡਬਲ ਆ ਮੇਰਾ ਖਿਆਲ ਹੋਊ ਇਹ।
ਆਹ ਵੀ ਬਰੋਟਾ, ਤਰਵੈਣੀ ਵੀ ਬਹੁਤ ਪੁਰਾਣੀ ਹੋਊ ਫਿਰ ਤਾਂ।
ਇਹ ਵੀ ਜਗ੍ਹਾ ਬਹੁਤ ਪੁਰਾਣੀ ਹੈ।
ਨਹੀਂ, ਪਿੱਪਲ ਹੀ ਬਹੁਤ ਪੁਰਾਣਾ ਉਹਦਾ, ਬਰੋਟਾ ਤੇ ਪਿੱਪਲ।
ਇੱਥੇ ਖੂਹ ਹੁੰਦਾ ਸੀ ਉਹ ਉੱਪਰ।
ਅੱਛਾ, ਆਹ ਜਿੱਥੇ ਮੋੜੀਆਂ ਹੀ ਪਈਆਂ ਨੇ।
ਹਾਂ, ਉਹ ਖੂਹ ਵਾਲੇ ਥਾਂ ਬੇਰੀ ਹਰੀ ਹੋਈ ਵੀ ਹੈ।
ਹਾਂ। ਅੱਜ ਇਹ ਕਿੱਥੇ ਰਹਿ ਗਈਆਂ ਹੁਣ ਪੰਜਾਬ 'ਚ?
ਪੰਜਾਬ 'ਚ ਬਸ ਕਿੱਥੇ ਰਹਿ ਗਿਆ ਇਹ ਜਿਹਾ ਸਮਾਂ।
ਰਾਜਸਥਾਨ 'ਚ ਤਾਂ ਹਜੇ ਹੈ।
ਹਾਂ, ਹਾਂ।
ਉਧਰ ਹੈਗੀਆਂ ਨੇ ਬਹੁਤ ਚੀਜ਼ਾਂ ਪਿੰਡਾਂ 'ਚ ਸਾਂਭੀਆਂ ਹੋਈਆਂ। ਪੁਰਾਣੇ ਦਰਖਤ ਵੱਡੇ ਵੱਡੇ।
ਹਾਂ, ਹਾਂ।
ਇੱਥੇ ਤਾਂ ਹੈ ਹੀ ਨਹੀਂ।
ਇੱਥੇ ਨਹੀਂ ਹੈ ਕੁਛ।
ਹਾਂ, ਇਹਦੇ ਵਿੱਚ ਆਹ ਕਰੀਰ ਜਿਹਾ ਹੀ ਜ਼ਿਆਦਾ ਲੱਗਦਾ ਹਨਾ?
ਕਰੀਰ, ਕਰੀਰ। ਇਹ ਕਰੀਰ ਡੇਲੇ ਜਿਹੇ ਹੁੰਦੇ ਨਾ।
ਹਾਂ ਜੀ, ਹਾਂ।
ਡੇਲੇ ਲੱਗਦੇ ਇਹਨਾਂ ਨੂੰ।
ਆਹ ਡੇਲੇ ਨੂੰ ਲੱਗਦੇ ਆ।
ਐਂ ਦੀ ਆ ਜਾਓ ਫਿਰ।
ਉਹ ਕਹਿੰਦੇ ਡੇਲਿਆਂ ਦਾ ਅਚਾਰ, ਢਿਊਂ ਦਾ ਅਚਾਰ।
ਹਾਂ, ਹਾਂ, ਇਹੀ ਹੁੰਦਾ।
ਆਹ ਡੇਲਿਆਂ ਦਾ ਅਚਾਰ ਇਹਨੂੰ ਲੱਗਦੇ ਡੇਲੇ।
ਹਾਂਜੀ।
ਉਹ ਪਹਿਲਾਂ ਤਾਂ ਛੋਟੇ ਹੁੰਦੇ ਅਸੀਂ ਸਮਝਦੇ ਡੇਲੇ ਕਿਤੇ ਅੱਖਾਂ ਦੇ ਡੇਲੇ ਨਾ ਕੱਢੇ ਹੋਣ ਕਿਸੇ ਦੇ। ਇਹ ਮਹਿਲ ਕਲਾਂ ਚ ਆ ਗਿਆ, ਮਹਿਲ ਕਲਾਂ ਦਾ?
ਮਹਿਲ ਕਲਾਂ ਦੀ ਹੈ।
ਥੇਹ?
ਹਾਂ, ਹੁਣ ਤਾਂ ਪੰਚਾਇਤ ਮੇਰੀ ਬੱਠੀ ਹੈ।
ਅੱਛਾ।
ਪੰਚਾਇਤ।
ਠੀਕ ਹੈ। ਤੁਹਾਡੀ ਕਿੰਨੀ ਉਮਰ ਹੋ ਗਈ?
ਸਾਡੀ ਹੈਗੀ ਸਮਝ ਬਈ 65 ਕੁ ਸਾਲ ਦੀ ਹੈ ਜੀ।
ਅੱਛਾ, 65 ਸਾਲ ਉਮਰ ਹੋ ਗਈ। ਠੀਕ ਆ।
60 ਤੇ 5।
ਇਹ ਕਿੰਨੀ ਕੁ ਪੁਰਾਣੀ ਆ ਥੇਹ ਫਿਰ?
ਇਹ ਤਾਂ ਬਾਹਲੀ ਹੋ ਪੁਰਾਣੀ। ਤੈਨੂੰ ਦੱਸਿਆ ਮੈਂ 150 ਸਾਲ ਤੋਂ ਉੱਤੇ ਹੋ।
150 ਸਾਲ? 150 ਸਾਲ?
ਹਾਂ, ਹਾਂ।
ਵਾਹ ਜੀ ਵਾਹ। ਕੋਈ ਉਹ ਤਕਲੀਫ ਤਾਂ ਨਹੀਂ ਆਈ ਚੜ੍ਹਨ ਦੀ?
ਨਹੀਂ, ਨਹੀਂ।
ਠੀਕ ਆ। ਆਹ ਠੀਕਰੀਆਂ ਠੁਕਰੀਆਂ ਬਹੁਤ ਇੱਥੇ।
ਇਹ ਫਿਰ ਪਿੰਡ ਸੀ ਨਾ।
ਅੱਛਾ, ਇਹ ਪਿੰਡ ਸੀ ਵਸਦਾ ਇੱਥੇ?
ਇਹ ਪਿੰਡ ਥੇਹ ਹੋਇਆ ਹੋਇਆ।
ਪਿੰਡ ਥੇਹ ਹੋਇਆ ਵਾ।
ਹਾਂ, ਹਾਂ।
ਠੀਕ ਆ। ਆਹ ਜਿਹੜੇ ਫੁੱਲ ਲੱਗੇ, ਇਹ ਡੇਲੇ ਇਹਦੇ ਲੱਗਣਗੇ?
ਡੇਲੇ ਲੱਗਣਗੇ, ਨਿੱਕੇ ਨਿੱਕੇ ਲੱਗਦੇ ਆ।
ਠੀਕ ਆ। ਹਾਂ, ਫੁੱਲ ਆ ਗਏ ਇਹਦੇ।
ਹਾਂ। ਉਹਦੇ ਬਰੀਕ ਜਿਹੇ ਲੱਗੇ ਨਾ।
ਹਾਂ ਜੀ, ਹਾਂ, ਹਾਂ।
ਬਸ ਡੇਲੇ ਵੱਡੇ ਹੋ ਜਾਣਗੇ।
ਠੀਕ ਆ।
ਚੱਲੀਏ ਤਾਂ।
ਹਾਂ, ਹਾਂ, ਆ ਜਾਓ, ਆ ਜਾਓ, ਬਸ ਹੌਲੀ ਹੌਲੀ। ਪਿੰਡ ਤੁਹਾਡਾ ਕਰਾਲ ਮਾਜਰਾ?
ਕਰਾਲ ਮਾਜਰਾ।
ਇੱਥੇ ਜ਼ਮੀਨ ਲਈ ਵੀ ਠੇਕੇ ਤੇ?
ਹਾਂ।
ਇਹ ਪਹਿਲੀ ਵਾਰ ਲਈ ਹੈ ਕਿ ਪਹਿਲਾਂ ਵੀ ਲੈਂਦੇ?
ਸਾਡੇ ਕੋਲੇ ਹੋ ਗਏ 7-8 ਸਾਲ।
ਅੱਛਾ, ਅੱਛਾ, ਠੀਕ ਆ ਫਿਰ ਤਾਂ।
ਠੀਕ ਹੈ। ਉਹ ਪਹਿਲਾਂ ਵਾਲੇ ਪੁਰਾਣੇ ਪਿੰਡ ਹਨਾ ਉੱਚੇ ਹੁੰਦੇ ਹੁੰਦੇ ਸੀਗੇ।
ਹੋਰ।
ਹੁਣ ਤਾਂ ਡੂੰਘੇ ਹੁੰਦੇ ਜਾਂਦੇ ਨੇ ਧਰਤੀ 'ਚ ਨੂੰ।
ਹੁਣ ਕਰਾਹੀ ਜਾਂਦੇ ਆ।
ਹਾਂ, ਕਰਾਹੀ, ਸਹੀ ਗੱਲ ਆ, ਕਰਾਹ ਹੋ ਗਏ ਹਨਾ।
ਇਹ ਕਿਹੜਾ ਰਹਿਣਾ ਹੁਣ, ਇਹ ਵੀ ਚੱਕ ਲੈਣਗੇ ਲੋਕ ਇਹ ਹੁਣ।
ਹਾਂ, ਇਹ ਵੀ ਲੈ ਜਾਣਗੇ, ਸਹੀ ਗੱਲ ਆ, ਲਾਗੇ ਵਾਢੇ ਲਾਉਣ ਤਾਂ। ਆਹ ਲਾਏ ਪਏ ਟਰਾਲੀਆਂ ਟਰੂਲੀਆਂ ਭਰ ਕੇ।
ਹੋਰ। ਇਹ ਪੱਧਰ ਕਰ ਦੇਣਗੇ।
ਹਾਂ।
ਪੈਲੀ ਹੋਣ ਲਾ ਦੇਣਗੇ ਇੱਥੇ ਹੁਣ।
ਬਾਹਲਾ ਤਾਂ ਇਹ ਜਿਹੀ ਆ ਸਾਰੇ ਪਾਸੇ ਹਨਾ।
ਹਾਂਜੀ ਹਾਂ।
ਆਈਂ ਆ ਫਿਰ।
ਇਹੋ ਜਿਹਾ ਕੁਛ ਹੀ ਹੈ।
ਹਾਂ, ਫਿਰ ਬਾਹਲਾ ਦੂਰ ਤਾਂ ਨਾ ਜਾਈਏ।
ਹਾਂ।
ਬੱਸਦੇ ਪਿੰਡ ਵੀ ਥੇਹਾਂ ਬਣ ਜਾਂਦੇ ਨੇ, ਹੈਂ।
ਹਾਂ, ਦੇਖ ਲਓ ਫਿਰ। ਮੇਰਾ ਖਿਆਲ ਆ ਵੀ ਇੱਥੇ ਮੁਸਲਮਾਨ ਉੱਜੜੇ ਵੇ ਲੱਗਦੇ ਮੈਨੂੰ ਤਾਂ।
ਅੱਛਾ, ਠੀਕ ਆ।
ਆਹ ਡੀਕਰ ਜਿਹੜੇ ਹੁੰਦੇ ਨਾ ਬਾਹਲੇ।
ਹਾਂ ਹਾਂ।
ਇਹ ਉਹਨਾਂ ਦੇ ਹੁੰਦੇ ਆ।
ਇਹ ਘੁਮਿਆਰ ਹੋਣਗੇ ਹਨਾ?
ਘੁਮਿਆਰ।
ਹਾਂ, ਘੁਮਿਆਰ।
ਆਹ ਡੀਕਰੀਆਂ ਪਈਆਂ।
ਹਾਂ ਹਾਂ। ਇਹ ਫਿਰ ਇਹ ਊਂ ਜਦੋਂ ਪੱਟਦੇ ਆ ਸਾਈਡਾਂ ਸੂਡਾਂ ਤੋਂ, ਵਿੱਚੋਂ ਨਿਕਲਦੀ ਨਹੀਂ ਨਿਉਆਂ ਨੂਆਂ ਕੰਧਾਂ ਕੁੰਧਾਂ?
ਨਿਕਲਦੀਆਂ ਨੇ।
ਠੀਕ ਆ।
ਇਹ ਕੋਈ ਪਤਾ ਨਹੀਂ ਪੈਸੇ ਪੂਸੇ ਵੀ ਨਿਕਲੇ ਹੁੰਦੇ ਹੋਣਗੇ।
ਹਾਂ, ਇਹ ਵੀ ਪੁਰਾਣੀਆਂ ਜਗ੍ਹਾ 'ਚ ਹੁੰਦੇ ਸੀ, ਜਿਵੇਂ ਕੁੱਚਿਆਂ ਕੱਚਿਆਂ 'ਚ ਦੱਬ ਦਿੰਦੇ ਵਿੱਚ ਪਾ ਕੇ।
ਆਹੋ, ਪੁਰਾਣੇ ਬੁੜੇ ਇਵੇਂ ਕਰਦੇ ਸੀ।
ਹਾਂ, ਇਹ ਤਾਂ ਗੱਲ ਹੈ। ਹੈ ਵੀ ਬਹੁਤ ਵੱਡਾ ਹਨਾ।
ਆਹੋ। ਇਹ ਹੋਊ ਮੇਰਾ ਖਿਆਲ ਆ 10 ਕਿੱਲੇ ਦੇ ਲਵੇ ਹੋਊ ਇਹ।
ਠੀਕ ਆ, 10 ਕਿੱਲੇ।
ਆਹੋ।
ਇਹ ਫਿਰ ਸਾਰਾ ਪੰਚਾਇਤ ਕੋਲੇ ਆ ਹੁਣ?
ਇਹ ਪੰਚਾਇਤ ਦੀ ਮਿਹਰ 'ਚ ਹੀ ਆ ਹੁਣ।
ਮਹਿਲ ਕਲਾਂ ਦੀ ਚ।
ਆਹ ਜਿਹੜਾ ਆਹ ਜ਼ਮੀਂ ਜੁਮੀਂ ਆਹ।
ਹਾਂ।
ਇਹ ਸਭ ਪੰਚਾਇਤ ਦੀ ਮਿਹਰ 'ਚ ਹੀ ਹੈ।
ਠੀਕ ਆ।
ਉਹਨਾਂ ਨੇ ਦਿੱਤੀ ਹੈ ਠੇਕੇ ਤੇ ਪੰਚਾਇਤ ਵਾਲਿਆਂ ਦੀ।
ਆਪਣੇ ਕੁਛ ਪੱਧਰ ਕਰ ਲਈ ਵਿੱਚ।
ਹਾਂ ਹਾਂ।
ਠੀਕ ਆ।
ਆਲੇ ਦੁਆਲੇ ਬਹੁਤ ਜਗ੍ਹਾ ਰਲੀ ਵੀ ਆ, ਵਿੱਚ ਲੋਕਾਂ ਨੇ ਰਲਾ ਲਈ।
ਹਾਂ ਹਾਂ ਹਾਂ। ਆਹੋ, ਵਿੱਚ ਰਲਾ ਵੀ ਲੈਂਦੇ ਨੇ।
ਹਾਂ।
ਕਹਿੰਦੇ ਮੈਂ ਮੇਰੇ ਮੌਲਾ ये दुनिया फानी देखी, हर चीज जहां की आनी जानी देखी,
ਹਾਂ। ਹਾਂ।
जो आ के ना जाए,
ਹਾਂ।
वो बुढ़ापा देखा, जो जा के ना आए वो जवानी देखी।
ਇਹ ਤਾਂ ਹੈ।
ਕਹਿੰਦੇ ਜਿਹੜਾ ਚਲਿਆ ਜਾਂਦਾ ਨਾ, ਮੁੜ ਕੇ ਨਹੀਂ ਆਉਂਦਾ।
ਬਸ ਮੁੜ ਕੇ ਨਹੀਂ ਆਉਂਦਾ। ਮੁੜ ਕੇ ਕੀ ਆਉਣਾ ਗਾ?
ਹਾਂ।
ਆਹ ਬਰੀਕ ਬਰੀਕ ਡੀਕਰੀਆਂ, ਇਹ ਘੁਮਿਆਰ ਰਹਿੰਦੇ, ਘੁਮਿਆਰਾਂ ਦਾ ਹੋਊਗਾ ਨਾ ਜ਼ਿਆਦਾਤਰ।
ਮੁਸਲਮਾਨਾਂ ਦਾ।
ਹੋ ਸਕਦਾ ਵੀ ਇਹ ਮੁਸਲਮਾਨਾਂ ਦੀ ਜਗ੍ਹਾ ਹੋਵੇ।
ਹਾਂ, ਹਾਂ, ਮੁਸਲਮਾਨਾਂ ਦੀ ਜਗ੍ਹਾ ਹੈ।
ਹਾਂ, ਵੱਧ ਮੁਸਲਮਾਨਾਂ ਦੀ।
ਪਹਿਲਾਂ ਇਹੀ ਤੌੜਿਆਂ ਤੂੜਿਆਂ 'ਚ ਹੁੰਦਾ ਸੀ ਸਾਰਾ ਸਮਾਨ ਆਪਣਾ, ਪਾਣੀ।
ਹਾਂ, ਪਾਣੀ ਭਰਨਾ ਜਾਂ ਕੋਈ ਸਮਾਨ ਰੱਖਣਾ, ਆਟਾ, ਕਣਕ ਰੱਖਣੀ।
ਬਸ ਇਹੋ ਜਿਹੇ ਕੰਮ ਹੀ ਸੀ।
ਭੜੋਲੇ ਜਿਹੇ ਹੁੰਦੇ ਹਨਾ ਕਹਿੰਦੇ।
ਆ ਭੜੋਲੇ। ਹਾਂ। ਅੱਗੇ ਕਿਹੜੇ ਢੋਲ ਹੁੰਦੇ ਸੀ?
ਇਹ ਵੀ ਸਹੀ ਗੱਲ।
ਹੁਣ ਢੋਲ ਬਣਾਏ ਆ।
ਹੁਣ ਤਾਂ ਚਰਵਾਹੇ ਆਉਂਦੇ ਹੋਣਗੇ ਫਿਰ ਇੱਧਰ ਨੂੰ ਹਨਾ ਵੱਧ।
ਹਾਂ, ਹਾਂ।
ਇਹ ਸਹੀ ਗੱਲ ਆ, ਏਰੀਆ ਤਾਂ ਬਹੁਤ ਵੱਡਾ ਹਨਾ, ਜਗ੍ਹਾ ਤਾਂ ਬਾਹਲੀ ਆ ਇਹ।
ਹਾਂ, ਉਹਦੇ ਤੇ ਕੱਸੀ ਤਾਈਂ ਆ।
ਹਾਂ, ਹਾਂ।
ਉਹ ਕੱਸੀ ਆ ਜਿਹੜੀ।
ਅੱਛਾ, ਠੀਕ ਆ।
ਉੱਥੇ ਤਾਈਂ ਆ।
ਠੀਕ ਆ।
ਇੱਧਰ ਇਹਦੇ ਨਾਲ ਖਾਸੀ ਰਲੀ ਵੀ ਆ।
ਹਾਂ, ਹਾਂ।
ਉਹ ਪਰੇ ਪਏ।
ਗਊਸ਼ਾਲਾ ਕੀ ਇੱਥੇ?
ਕਿੱਥੇ?
ਹਾਂ, ਗਾਹਾਂ ਕੀ ਬਣਿਆ ਵਾ?
ਗਊਸ਼ਾਲਾ ਨਹੀਂ, ਬਾਬੇ ਪੀਰ ਰੋਸ਼ਨ ਦੀ ਜਗ੍ਹਾ।
ਅੱਛਾ, ਅੱਛਾ, ਠੀਕ ਆ, ਰੋਸ਼ਨ ਖੇੜਾ ਤਾਂਹੀਓ ਲਿਖਿਆ ਵਾ ਨਾ ਉੱਥੇ।
ਹਾਂ, ਹਾਂ।
ਠੀਕ ਆ, ਠੀਕ ਆ। ਇਹਨੂੰ ਕੁਛ ਸਮੇਂ ਨਾਲ ਉਹ ਕਰ ਦੇਣਾ ਚਾਹੀਦਾ ਹਨਾ, ਹੋਰ ਦਰਖਤ ਦਰੁਖਤ ਵੈਸੇ ਤਾਂ ਲਾਈ ਜਾਂਦੇ ਨੇ ਇੱਧਰ।
ਲਾਈ ਜਾਂਦੇ ਨੇ, ਆਹ ਇੱਧਰ ਥੱਲੇ ਵੀ ਲਾਈ ਜਾਂਦੇ ਆ ਉਹ ਦਰਖਤ।
ਹਾਂ, ਜਿਵੇਂ ਹੁਣ ਸਾਉਣ ਤੋਂ ਪਹਿਲਾਂ ਪਹਿਲਾਂ ਇੱਥੇ ਲੱਗ ਜਾਣ।
ਉਹ ਵੀ ਜਗ੍ਹਾ 'ਚ ਹੀ ਇਹੋ ਦਰਖਤ।
ਤਾਂ ਬਾਰਿਸ਼ਾਂ ਬੂਰਸ਼ਾਂ ਕਰਕੇ ਫੇਰ ਠੀਕ ਆ ਜੂ, ਹਨਾ, ਵਧੀਆ ਦਰਖਤ ਹੋ ਜਾਣਗੇ ਇੱਥੇ।
ਹੋਰ।
ਜਿਵੇਂ ਆ ਪੁਰਾਣੇ ਨੇ ਨਾ ਕਰੀਰਾਂ ਨੇ, ਕੋਈ ਹੋਰ ਪੁਰਾਣੇ ਦਰਖਤ ਲਿਆ ਕੇ ਵੀ ਲਾਏ ਜਾਣ। ਇਹ ਵੀ ਵਧੀਆ ਉਪਰਾਲਾ ਹੋ ਜੇ।
ਇੱਥੇ ਫਿਰ ਤਾਂ ਬੋਰ ਹੋਵੇ, ਫਿਰ ਪਾਣੀ ਪੂਣੀ ਲੱਗ ਜਾਂਦਾ।
ਹਾਂ, ਨਹੀਂ ਹੁੰਦਾ ਐ ਵੀ ਚੱਲ ਜਦੋਂ ਕੇਰਾਂ ਚੱਲ ਪਏ।
ਨਹੀਂ, ਕੇਰਾਂ ਫਿਰ ਚੱਲੇ ਵੀ ਪਾਣੀ ਪੂਣੀ ਤਾਂ ਭਾਲਦੇ ਹੀ ਆ ਇਹੋ ਜਿਹੀ ਜਗ੍ਹਾ 'ਚ।
ਉਹਦਾ ਪਾਣੀ ਦਾ ਇੰਤਜ਼ਾਮ ਗੱਡੀ ਗੁੱਡੀ ਲੈ ਆਉਣ ਜਾਂ ਤਾਂ ਕੋਈ ਟਰਾਲੀ ਟਰੂਲੀ ਜੀ ਉਹਦੇ ਵਿੱਚ ਆ ਜੇ ਫਿਰ।
ਹਾਂ।
ਫਿਰ ਵੀ ਠੀਕ ਰਹਿੰਦਾ ਹੈਗਾ।
ਹੋਰ।
ਫਿਰ ਤੁਸੀਂ ਖੇਤੀਬਾੜੀ ਕਰਦੇ ਸ਼ੁਰੂ ਤੋਂ?
ਹਾਂ, ਅਸੀਂ ਤਾਂ ਖੇਤੀ ਵੀ ਕਰਦੇ ਹਾਂ ਪਹਿਲਾਂ ਤੋਂ।
ਠੀਕ ਆ, ਜ਼ਿਮੀਂਦਾਰ ਆ।
ਹਾਂ, ਹਾਂ, ਜ਼ਿਮੀਂਦਾਰ ਹੀ
ਹਾਂ। ਸਖਤ ਮਿਹਨਤ ਹੈ।
ਹਾਂ, ਹਾਂ।
ਪਰ ਸਰਕਾਰਾਂ ਮੁੱਲ ਨਹੀਂ ਨਾ ਦਿੰਦੀਆਂ।
ਮੁੱਲ ਕਿੱਥੇ ਦਿੰਦੀਆਂ, ਸਰਕਾਰਾਂ ਤਾਂ ਮਾਰਦੀਆਂ ਆਪਾਂ ਨੂੰ।
ਹਾਂ।
ਮਾਰਨ ਤੇ ਲੱਗੀਆਂ ਸਰਕਾਰਾਂ ਤਾਂ ਆਪਾਂ ਨੂੰ।
ਬਿਲਕੁਲ, ਬਿਲਕੁਲ। ਹਾਂ। ਹਰੇਕ ਵਰਗ ਨੂੰ ਹੀ ਮਾਰ ਰਹੀਆਂ, ਕਿਰਤੀ ਵਰਗ ਖਤਮ ਕਰ ਰਹੀਆਂ ਨੇ।
ਬਸ।
ਹੁਣ ਕਿਹੜੇ ਕਿੱਤੇ ਰਹਿ ਗਏ? ਅੱਗੇ ਹਰ ਘਰ ਘਰ ਕਿੱਤਾ ਹੁੰਦਾ।
ਉਹ ਆਪਾਂ ਨੂੰ ਹੇਠਾਂ ਲਾਈ ਜਾਂਦੇ ਨੇ।
ਹਾਂ, ਵੀ ਉਹ ਫਿਰ ਕਾਰਪੋਰੇਟ ਘਰਾਣਾ ਉੱਪਰ ਆ ਜਾਂਦਾ ਨਾ।
ਵੀ ਸਾਡੇ ਕਹਿਣ ਤੇ ਚੱਲਣ ਹੁਣ।
ਵੀ ਸਾਡੇ ਕਹਿਣ ਤੇ ਖਾਣ, ਸਾਡੇ ਪੀਣ ਤੇ ਪੀਣ।
ਵੀ ਅਸੀਂ ਜਿੱਧਰ ਨੂੰ ਕਹੀਏ ਉਧਰ ਨੂੰ ਜਾਣ।
ਜੋ ਅਸੀਂ ਕਹੀਏ ਉਹ ਕਰਨ।
ਉਧਰ ਨੂੰ ਜਾਣ। ਹਾਂ, ਹਾਂ।
ਇਹ ਤਾਂ ਗੱਲ ਹੈ।
ਕੱਪ ਚੁਕਾਉਣ ਨੂੰ ਫਿਰਦੇ ਆਪਾਂ ਨੂੰ।
ਹਾਂ, ਵੇਟਰ ਬਣਾਉਣਾ ਕਹਿੰਦੇ।
ਹਾਂ, ਹਾਂ।
ਪਰ ਉਹਦੀ ਆਦਤ ਵੀ ਸਾਨੂੰ ਤਾਂ ਮਹਾਰਾਜ ਨੇ ਪਾਤਸ਼ਾਹੀਆਂ ਬਖਸ਼ੀਆਂ ਨੇ ਨਾ।
ਹਾਂ, ਹਾਂ।
ਤੇ ਪਾਤਸ਼ਾਹੀ ਦਾਅਵਾ ਵਾਲੇ ਤਾਂ ਫਿਰ ਕਾਹਨੂੰ ਥੱਲੇ ਲੱਗਦੇ ਆ।
ਉਹ ਤਾਂ ਬਥੇਰਾ ਲਾਉਣ ਨੂੰ ਫਿਰਦੇ ਆ।
ਬਿਲਕੁਲ, ਫਿਰ ਤਾਂ ਬਾਗੀ ਬਣਾਉਂਦੀਆਂ ਨੇ ਸਰਕਾਰਾਂ।
ਹਾਂ, ਹਾਂ।
ਜਦੋਂ ਹੱਕ ਨਹੀਂ ਦੇਣੇ, ਫਸਲ ਦਾ ਰੇਟ ਨਹੀਂ ਦੇਣਾ, ਸਾਰਾ ਸਾਰਾ ਸਾਲ ਮਰਨਾ,
ਹਾਂ। ਹਾਂ। ਹਾਂ।
ਬੀ ਮਹਿੰਗੇ ਕਰੀ ਜਾਣੇ।
ਰੇਹ ਤੇਲ ਮਹਿੰਗਾ।
ਹਾਂ, ਰੇਹ ਤੇਲ ਮਹਿੰਗਾ।
ਬੀ ਤਾਂ ਮਹਿੰਗਾ ਹੋਣਾ ਹੀ ਹੈ।
ਤੇ ਫਸਲ ਦਾ ਰੇਟ ਕੁਛ ਨਹੀਂ।
ਫਸਲ ਦਾ ਰੇਟ ਉਹੀ ਬਸ, ਆਪਦੀ ਮਰਜ਼ੀ ਨਾਲ ਲੈਣਾ।
ਹਾਂ, ਇੱਥੋਂ ਕਣਕ 20 ਰੁਪਏ ਚੱਕ ਕੇ ਗਾਹਾਂ 70-70 ਰੁਪਏ ਵੇਚਣੀ।
70 ਰੁਪਏ ਆਰਾਮ ਨਾਲ ਵੇਚਦੇ ਆ।
ਹਾਂ, ਆਹ ਵੱਡੇ ਵੱਡੇ ਮੌਲਾਂ 'ਚ ਆਟਾ ਜਿਹੜਾ ਆਉਂਦਾ ਗਾ, ਥੈਲੀਆਂ ਦੇ ਵਿੱਚ, ਐਈਂ ਆਉਂਦਾ।
ਐਵੇਂ ਹੀ ਆਉਂਦਾ।
70-70 ਰੁਪਏ ਨੂੰ।
ਹਾਂ।
ਕੋਈ 80 ਰੁਪਿਆਂ ਨੂੰ, ਕੋਈ ਕਿਵੇਂ। ਫਿਰ ਵਾਹੀ ਪਹਿਲਾਂ ਬਾਪੂ, ਹੁਣ ਟਰੈਕਟਰ ਨੇ, ਤੁਸੀਂ ਤਾਂ ਫਿਰ ਹੱਥੀਂ ਕਰਦੇ ਹੋਵੋਗੇ ਨਾ?
ਅਸੀਂ ਪਹਿਲਾਂ ਹਲ ਚਲਾਏ ਆ।
ਹਾਂ।
ਪਹਿਲਾਂ ਹਲਾਂ ਦੀ ਖੇਤੀ ਕਰੀ ਹੈ।
ਬਲਦਾਂ ਨਾਲ?
ਹਾਂ।
ਠੀਕ ਆ।
ਬਲਦ, ਊਠ।
ਹਾਂ, ਬਲਦਾਂ ਦੇ ਗਲ ਟੱਲੀਆਂ ਹੈ।
ਹਾਂ।
ਆ ਗਿਆ ਭਰਿਆ ਭੁਰਿਆ ਹੋਇਆ ਹਨਾ।
ਹਾਂ, ਹਾਂ, ਹਾਂ।
ਸਮੇਂ ਦੇ ਨਾਲ ਸਾਰਾ ਕੁਛ ਹੀ ਖਤਮ ਹੁੰਦਾ ਜਾਂਦਾ।
ਚੱਲਦਾ। ਹਾਂ, ਹਾਂ।
ਆ ਜਾਓਗੇ ਫੜਾ?
ਕੋਈ ਨੀ, ਕੋਈ ਨੀ।
ਵਾਹ, ਬਾਪੂ ਕਾਇਮ ਆ।
ਕਾਇਮ ਕਰਕੇ ਤਾਂ ਤੁਰੇ ਫਿਰਦੇ।
ਖਾਧੀਆਂ ਖੁਰਾਕਾਂ ਕੰਮ ਆਉਣੀਆਂ ਹੈ।
ਹਾਂ, ਹਾਂ, ਹਾਂ।
ਉਹ ਜਿਵੇਂ ਗੀਤਕਾਰ ਕਹਿੰਦੇ ਨਾ, ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ।
ਹਾਂ।
ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਤਾਂ ਹੀ ਤਾਂ ਹੁਣ ਆ ਜਾਂਦੇ ਖੇਤ।
ਹਾਂ, ਨਹੀਂ, ਨਹੀਂ, ਇਹ ਤਾਂ ਗੱਲ ਹੈ।
ਹਾਂ।
ਉਹ ਪੀਜ਼ੇ ਬਰਗਰ ਖਾਣ ਵਾਲੇ ਥੋੜ੍ਹੀ ਖੇਤਾਂ 'ਚ ਆਉਣਗੇ।
ਰਾਮ ਰਾਮ ਕਰੋ।
ਇਹ ਤਾਂ ਹੈ ਹੀ ਹੈ। ਇਹ ਤਾਂ ਤੁਹਾਡੀਆਂ ਮਿਹਨਤਾਂ ਨੇ, ਜਿਹੜੀਆਂ ਕਨਾਲਾਂ ਤੋਂ ਕਿੱਲਿਆਂ ਤੱਕ ਲੈ ਆਈਆਂ।
ਹਾਂ, ਹਾਂ, ਹਾਂ।
ਅੱਜ ਦਾ ਸਮਾਂ ਤਾਂ ਐਸਾ ਬਰਬਾਦੀ ਵੱਲ ਵਧਿਆ।
ਬੜਾ।
ਐਸ਼ੋ ਆਰਾਮ।
दोपहर के 12 बजे।
ਤੇ ਨਾਲ ਆ ਹੋਰ ਖਾਣ ਪੀਣ, ਅੱਗ ਸੁੱਗ।
ਖਾਣ ਪੀਣ ਦਾ ਸਮਾਨ ਹੀ ਨਹੀਂ ਹੁਣ ਰਿਹਾ।
ਹਾਂ।
ਜਿਹਦੇ ਘਰੇ ਆਪਦੇ ਚਾਰ ਪਸ਼ੂ, ਉਹ ਤਾਂ ਖਾਈ ਜਾਂਦਾ।
ਬਿਲਕੁਲ।
ਮਾੜਾ ਮੋਟਾ ਦੁੱਧ ਪਾਣੀ ਪੀ ਜਾਂਦਾ।
ਇਹ ਤਾਂ ਹੈ ਜੀ, ਹੈ।
ਨਹੀਂ, ਹੁਣ ਖਾਣ ਵਾਲਾ ਸੌਦਾ ਹੈ ਹੀ ਨਹੀਂ। ਖਾਣੇ 'ਚ ਦੇਖ ਲਓ ਕੀ ਕੁਛ ਰਲਦਾ ਹੁਣ।
ਹਾਂ, ਹਾਂ।
ਜਿਹੜਾ ਆਪਾਂ ਖਾਂਦੇ ਆ ਜਾਂ ਬਰਗਰ, ਹੋਰ ਸਮਾਨ।
ਉਹ ਇਹ ਤਾਂ ਇੱਕ ਇਹਦੀਆਂ ਗੱਲਾਂ ਨੇ।
ਹਾਂ, ਹਾਂ।
ਇਹ ਤਾਂ ਕੋਈ ਬਣਦਾ ਹੀ ਨਹੀਂ ਨਾ ਤਾਂ।
ਹਾਂ, ਉਹੀ ਤਾਂ ਗੱਲ ਹੈ।
ਇਹਦੇ ਕੀਤੇ ਆਪਾਂ ਦਰਸ਼ਨ ਮੇਲੇ।
ਹਾਂ।
ਨਾਲ ਬਾਪੂ, ਬਾਪੂ ਨਾਮ ਕੀ ਆ ਤੇਰਾ?
ਬਲੌਰ ਸਿੰਘ।
ਬਲੌਰ ਸਿੰਘ, ਕਲਾਲ ਮਾਜਰਾ।
ਹਾਂ।
ਸਾਨੂੰ ਥੇਹ ਘੁਮਾਈ ਇਹਨਾਂ ਨੇ।
ਹਾਂ, ਹਾਂ।
ਬੜਾ ਚੰਗਾ ਲੱਗਿਆ, ਬਹੁਤ ਸੋਹਣੀਆਂ ਗੱਲਾਂ, ਪਿਆਰ। ਸਾਨੂੰ ਦੂਰੋਂ ਦੇਖ ਕੇ ਹੀ ਬਾਬੇ ਨੇ ਹੱਥ ਮਾਰਤਾ, ਕਹਿੰਦਾ, "ਆ ਜਾਓ ਪੁੱਤ, ਅੱਗੇ ਹੀ ਆ ਜਾਓ।"
ਨਹੀਂ, ਠੀਕ ਆ।
ਤੇ ਬਹੁਤ ਵਧੀਆ ਇੱਥੇ ਰੌਣਕ ਮੇਲਾ ਲਾਇਆ ਹੋਇਆ ਤੇ ਧੰਨਵਾਦ।
ਠੀਕ ਆ ਜੀ।
ਸਾਡਾ ਸਾਥ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਆਸ਼ੀਰਵਾਦ ਤੁਹਾਡਾ।
ਮਹਾਰਾਜ ਨੇ ਦਿਵਾਉਣਾ ਸਾਥ ਆਪਣਾ।
ਬਿਲਕੁਲ, ਬਿਲਕੁਲ। ਤੇ
ਵਾਹਿਗੁਰੂ ਨੇ ਫਿਕਰ ਆ ਸਭ ਦਾ।
ਇੰਜੋਏ ਕਰਨਾ ਵਧੀਆ, ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨੀ। ਧੰਨਵਾਦ ਜੀ। ਸਤਿ ਸ੍ਰੀ ਅਕਾਲ।